ਦੇਖੋ, ਬਹੁਤ ਵੱਡੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਅਦਾਲਤ ਨੇ ਫੈਸਲਾ ਦਿੱਤਾ ਹੈ, ਮਾਨਨੀय ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਹੈ। ਤੇ ਮੈਂ ਕਹਿ ਸਕਦਾ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ। ਬਹੁਤ ਕੁਝ ਇਹਨਾਂ ਨੇ ਕਿਹਾ, ਜੋ ਗਲਤ ਇਲਜ਼ਾਮਾਂ ਦੇ ਵਿੱਚ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ, ਉਹਨੂੰ ਵੀ ਚੁਣੌਤੀ ਦਿੱਤੀ ਕਿ ਦੁਨੀਆ ਜਾਣਦੀ ਹੈ ਇਸ ਗੱਲ ਨੂੰ। ਈਵਨ ਕੱਲੇ ਇੰਡੀਆ ਦੇ ਵਿੱਚ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸ ਗੱਲ ਦਾ ਚਰਚਾ ਹੋਈ ਹੈ, ਇਸ ਗੱਲ ਦਾ ਵਿਰੋਧ ਹੋਇਆ ਕਿ ਕੇਜਰੀਵਾਲ ਜੀ ਨੂੰ ਬਿਨਾਂ ਕਿਸੇ ਕਾਰਨ ਤੋਂ ਗ੍ਰਿਫਤਾਰ ਕੀਤਾ। ਪਿਛਲੇ 2 ਸਾਲਾਂ ਤੋਂ ਸਾਰੀਆਂ ਏਜੰਸੀਆਂ ਕੇਂਦਰ ਸਰਕਾਰ ਦੀਆਂ, ਈਡੀ ਹੈ, ਸੀਬੀਆਈ ਹੈ, ਜੋ ਵੀ ਕੁਝ ਹੈ, ਸਾਰੀਆਂ ਲੱਗੀਆਂ ਹੋਈਆਂ ਸੀ, ਪਰ ਕੁਝ ਵੀ ਰਿਕਵਰ ਨਹੀਂ ਕਰ ਸਕੀਆਂ, ਕੋਈ ਸਬੂਤ ਨਹੀਂ ਪੇਸ਼ ਕਰ ਸਕੀਆਂ। ਇਹ ਧੱਕੇ ਦੀ ਇੱਕ ਇੰਤਹਾ ਸੀ, ਜਿਹਨੂੰ ਮਾਨਨੀय ਸਾਡੀ ਅਦਾਲਤਾਂ ਨੇ ਸਹੀ ਢੰਗ ਦੇ ਨਾਲ ਲੈਂਦਿਆਂ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਹੈ। ਤੇ ਇਹ ਸਮਾਂ ਜੋ ਜੇਲ੍ਹ ਦੇ ਵਿੱਚ ਕੇਜਰੀਵਾਲ ਜੀ ਨੇ ਬਿਤਾਇਆ, ਤਾਂ ਇਹ ਸਮਾਂ ਜਿਹੜੀ ਤਕਲੀਫ ਉਹਨਾਂ ਨੇ ਕੱਟੀ ਆ ਤੇ ਗੈਰ ਕਾਨੂੰਨੀ ਢੰਗ ਨਾਲ ਗ੍ਰਿਫਤਾਰ ਕੀਤਾ ਹੈ, ਇਹ ਮੋਦੀ ਸਰਕਾਰ ਹੈ ਜਿਹੜੀ, ਇਹਦੇ ਕਫਨ ਦੇ ਵਿੱਚ ਆਖਰੀ ਕਿੱਲ ਸਾਬਤ ਹੋਏਗੀ। ਪੂਰੇ ਦੇਸ਼ 'ਚ ਲਹਿਰ ਚੱਲੀ ਹੈ, ਹਰ ਕਿਸੇ ਨੇ ਵਿਰੋਧ ਕੀਤਾ ਤੇ ਲੋਕ ਵੋਟ ਦੇ ਨਾਲ ਇਸ ਗੱਲ ਦਾ ਜਵਾਬ ਦੇ ਰਹੇ ਨੇ ਤੇ ਦੇਣਗੇ। ਜਿਹੜੇ ਸਾਡੇ ਆਪਣਾ ਪ੍ਰਧਾਨ ਮੰਤਰੀ ਜੀ ਇੱਕੋ ਗੱਲ 400 ਪਾਰ, 400 ਪਾਰ ਕਹੀ ਜਾਂਦੇ ਸੀ, ਕਿਸ ਗੱਲ ਤੇ ਆ ਗਏ ਉਹ?